ਦਰਸ਼ਨ ਕਰੋ ਜੀ Gurdwara kartarpur sahib Pakistan ਜੀ ਦੇ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣੀ ਪਈ ਹੈ। ਇੱਧਰ ਖੇਤ ਆ ਗਏ ਜਿੱਥੇ ਗੁਰੂ ਸਾਹਿਬ ਖੇਤੀ ਕਰਦੇ ਸੀ।
ਜੀ ਆਇਆਂ ਨੂੰ ਭੈਣ ਜੀ, ਤੁਸੀਂ ਅੱਗੇ ਹੋ ਕੇ ਬੈਠੋ, ਤੁਸੀਂ ਸਾਡੇ ਕੋਲ ਆਏ ਹੋ ਐਸਾ।
ਸ੍ਰੀ ਭਗਵਤੀ ਜੀ ਸਾਹਿਬ।
ਸਭਨਾ ਦਾ ਵੇਸਾਹੋ।
ਬਲਦਾਂ ਚਲਾਉਂਦੇ ਨੇ ਬਾਬਾ ਗੁਰੂ ਨਾਨਕ ਦੇਵ ਜੀ, ਔਰ ਉੱਥੇ ਮੋਟਰ ਲਗਾ ਦਿੱਤੀ, ਮੋਟਰ ਤੇ।
ਸੰਗਤਾਂ ਵੱਖ-ਵੱਖ ਸਥਾਨਾਂ ਤੋਂ, ਕਰਾਚੀ ਤੋਂ, ਸਿੰਧ ਤੋਂ ਆਪ ਜੀ ਦੇ ਖੁੱਲੇ ਦਰਸ਼ਨਾਂ ਦੀਦਾਰਿਆਂ ਵਾਸਤੇ।
ਮਰਦਾਨ ਕੇ ਹੈ ਕੋਈ।
ਲਓ ਜੀ, ਪਾਕਿਸਤਾਨ ਦੀ ਫੇਮਸ।
ਭਾਜੀ ਦਾ ਸੁਭਾਅ ਮਿੱਠਾ, ਪਰ ਰੇਟ ਵੀ ਬੜੇ ਚੱਕਵੇਂ।
YouTube ਤੇ ਦੇਖਿਆ ਤੁਸੀਂ, ਸਭ ਤੋਂ ਟਾਪ ਦੀ ਮਿਠਾਈ ਹੈ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ Gurdwara kartarpur sahib Pakistan ਜੀ ਦੇ। ਗੁਰਦੁਆਰਾ ਸਾਹਿਬ ਦੀ ਇਮਾਰਤ ਅੰਦਰੋਂ ਬਹੁਤ ਵੱਡੀ ਤੇ ਬਹੁਤ ਸੋਹਣੀ ਬਣੀ ਪਈ ਹੈ। ਤੁਸੀਂ ਆਪ ਦੇਖੋ ਸਫਾਈ ਕਿੰਨੀ ਜ਼ਿਆਦਾ, ਸਫਾਈ ਦਾ ਬਹੁਤ ਧਿਆਨ ਰੱਖਿਆ ਗਿਆ ਇੱਥੇ। ਸ਼ੁਕਰ ਹੈ ਤੇਰਾ ਵਾਹਿਗੁਰੂ, ਧੰਨ ਗੁਰੂ ਨਾਨਕ।
ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ।
ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਸਭਨਾ ਦਾ ਵੇਸਾਹੋ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੇ। ਕੰਚਨ ਮਾਟੀ ਮਾਨੈ। ਰਹਾਉ।
ਤੇਰਾ ਫੇਰ ਜਹਾਂ ਗੁਰੂ ਖਾਲਸਾ ਜੀ ਸੰਗਤਾਂ ਤਹਾਂ ਰਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬਲ ਬਾਲੇ ਬਾਲ ਨੇ। ਸੰਗਤਾਂ ਵੱਖ-ਵੱਖ ਸਥਾਨਾਂ ਤੋਂ, ਕਰਾਚੀ ਤੋਂ, ਸਿੰਧ ਤੋਂ ਆਪ ਜੀ ਦੇ ਖੁੱਲੇ ਦਰਸ਼ਨਾਂ ਦੀਦਾਰਿਆਂ ਵਾਸਤੇ ਪਹੁੰਚੀਆਂ ਹਨ। ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ। ਕੋਈ 5% ਸੰਗਤ ਐਸੀ ਹੋਏਗੀ ਜੋ ਦੂਸਰੀ ਦਫਾ, ਤੀਸਰੀ ਦਫਾ ਜਾਂ ਚੌਥੀ ਦਫਾ ਆਏ ਹੋਣਗੇ, ਪਰ 95% ਸੰਗਤ ਐਸੀ ਹੈ ਜੋ ਪਹਿਲੀ ਦਫਾ ਆਈ। ਉਸ ਦੇ ਵਿੱਚ ਵੀ ਕਈ ਬਜ਼ੁਰਗ ਮੇਰੀਆਂ ਮਾਤਾਵਾਂ ਮੇਰੇ ਬਜ਼ੁਰਗ ਐਸੇ ਹੋਣਗੇ ਜੋ ਆਪਣੇ ਜੀਵਨ ਦਾ ਲੰਬਾ ਸਮਾਂ ਬਤੀਤ ਕਰ ਚੁੱਕੇ ਹਨ। ਤੇ ਅੱਜ ਮੇਰੇ ਪਾਤਸ਼ਾਹ ਨੇ ਆਪ ਜੀ ਨੂੰ ਗਲਵੱਕੜੀ ਲੈ ਕੇ ਰੂਹਾਨੀਅਤ ਦੇ ਨਾਲ ਆਪਣੇ ਦਰ ਤੇ ਬੁਲਾਇਆ। ਇਹ ਦੁਨਿਆਵੀ ਤੌਰ ਤੇ ਨਹੀਂ ਆਏ, ਕਿਉਂਕਿ ਦੁਨਿਆਵੀ ਤੌਰ ਤੇ ਤੇ ਨਾ ਆਪ ਜੀ ਨੇ ਕੋਈ ਪਾਸਪੋਰਟ ਤੇ ਮੋਹਰ ਲਗਵਾ। ਬੇਅੰਤ ਬਾਣੀਆਂ ਇੱਥੇ ਰਹਿ ਕੇ ਉਚਾਰਨ ਕੀਤੀਆਂ, ਆਪਣੇ ਹੱਥੀਂ 18 ਸਾਲ ਕਿਰਤ ਕੀਤੀ, ਹਲ ਵਾਹੇ, ਆਪਣੇ ਹੱਥੀਂ ਸੰਗਤਾਂ ਨੂੰ ਲੰਗਰ ਛਕਾਇਆ। 1532 ਦੇ ਵਿੱਚ ਦੂਸਰੀ ਪਾਤਸ਼ਾਹੀ ਭਾਈ ਲਹਿਣਾ ਜੀ ਪਹਿਲੀ ਦਫਾ ਗੁਰੂ ਸਾਹਿਬ
ਅੰਮ੍ਰਿਤਸਰ ਸਦ ਹੀ ਭਰਪੂਰਾ।
ਅੰਮ੍ਰਿਤਸਰ ਸਦ ਹੀ ਭਰਪੂਰਾ।
ਅੰਮ੍ਰਿਤਸਰ ਸਦ ਹੀ ਭਰਪੂਰਾ।
ਮਨ ਕਿਉ ਬੈਰਾਗ ਕਰੇਗਾ?
ਮਨ ਕਿਉ ਬੈਰਾਗ ਕਰੇਗਾ?
ਮਨ ਕਿਉ ਬੈਰਾਗ ਕਰੇਗਾ?
ਮਨ ਕਿਉ ਬੈਰਾਗ ਕਰੇਗਾ?
ਸਤਿਗੁਰ ਮੇਰਾ ਪੂਰਾ।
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 ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੀ ਇਮਾਰਤ ਕਿੰਨੀ ਪੁਰਾਤਨ ਬਣੀ ਹੋਈ ਹੈ। ਇੱਕ ਅਲੱਗ ਹੀ ਫੀਲਿੰਗ ਹੈ ਇੱਥੇ ਆ ਕੇ, ਮਨ ਨੂੰ ਬਹੁਤ ਸਕੂਨ ਮਿਲਿਆ ਇੱਥੇ ਆ ਕੇ। ਇੱਥੇ ਗੁਰੂ ਜੀ ਦੀ ਚਾਦਰ ਅਤੇ ਫੁੱਲਾਂ ਦਾ ਸਤਿਕਾਰ ਹੋਇਆ। ਦਰਸ਼ਨ ਕਰੋ ਜੀ ਮਜ਼ਾਰ ਸਾਹਿਬ ਜੀ ਦੇ। ਵਾਹਿਗੁਰੂ, ਧੰਨ ਗੁਰੂ ਨਾਨਕ। ਇਹ ਉਹ ਬੰਬ ਹੈ ਜੀ, ਜਦੋਂ 1971 ਵਿੱਚ ਭਾਰਤ ਪਾਕਿਸਤਾਨ ਦੀ ਜੰਗ ਹੋ ਰਹੀ ਸੀ ਤੇ ਇਹ ਬੰਬ ਇੱਥੇ ਆ ਕੇ ਡਿੱਗਿਆ ਸੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਿਸੇ ਨੂੰ ਕੁਝ ਵੀ ਨਹੀਂ ਹੋਇਆ ਸੀ। ਵਾਹ। ਦਰਸ਼ਨ ਕਰੋ ਜੀ ਪਵਿੱਤਰ ਖੂਹ ਸਾਹਿਬ ਜੀ ਦੇ। ਇਹ ਉਹ ਖੂਹ ਸਾਹਿਬ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ।
ਹੁਣ ਮੋਟਰ ਤੇ ਕਰ ਦਿੱਤਾ ਨਾ, ਹੁਣ ਬਿਜਲੀ ਤੇ ਕਰ ਦਿੱਤਾ। ਪਹਿਲਾਂ ਬਲਦਾਂ ਨਾਲ ਚਲਾਉਂਦੇ ਸੀ ਨਾ ਬਾਬਾ ਗੁਰੂ ਨਾਨਕ ਦੇਵ ਜੀ, ਹੁਣ ਉੱਥੇ ਮੋਟਰ ਲਗਾ ਦਿੱਤੀ, ਹੁਣ ਮੋਟਰ।
ਇਹ ਸਾਹਮਣੇ ਵਾਟਰ ਪਲਾਂਟ ਹੈ ਜੀ। ਇੱਥੇ ਜਿਹੜਾ ਖੂਹ ਸਾਹਿਬ ਦਾ ਪਵਿੱਤਰ ਜਲ ਹੈ, ਉਹ ਸੰਗਤ ਨੂੰ ਬੋਤਲ ਵਿੱਚ ਪਾ ਕੇ ਨਾਲ ਦਿੱਤਾ ਜਾਂਦਾ ਹੈ। ਇੱਕ ਇਹ ਗੱਲ ਵੀ ਯਾਦ ਰੱਖਿਓ ਜੀ, ਤੁਸੀਂ ਇੱਥੇ 7000 ਇੰਡੀਅਨ ਕਰੰਸੀ ਤੇ 11 ਕਿਲੋ ਤੋਂ ਵੱਧ ਭਾਰ ਇੱਥੇ ਲੈ ਕੇ ਨਹੀਂ ਆ ਸਕਦੇ ਜੀ।
ਜਦੋਂ ਵੀ ਆਪਾਂ ਕਿਸੇ ਨਵੇਂ ਦੇਸ਼ 'ਚ ਜਾਂ ਕਿਸੇ ਨਵੀਂ ਜਗ੍ਹਾ 'ਤੇ ਜਾਂਦੇ ਹਾਂ, ਆਪਾਂ ਲੋਕਾਂ ਦਾ ਸੁਭਾਅ ਦੇਖਦੇ ਹਾਂ। ਇੱਥੇ ਲੋਕਾਂ ਦਾ ਸੁਭਾਅ ਵੀ ਬਹੁਤ ਵਧੀਆ ਜੀ, ਮਿਲਣਸਾਰ ਆ, ਬਹੁਤ ਇੱਜ਼ਤ ਮਾਣ ਸਤਿਕਾਰ ਨਾਲ ਬੁਲਾਉਂਦੇ ਆ। ਜਦੋਂ ਵੀ ਕਦੇ ਕਰਤਾਰਪੁਰ ਸਾਹਿਬ ਦੀ ਵੀਡੀਓ ਦੇਖਦੇ ਸੀ, ਹਮੇਸ਼ਾ ਮਨ 'ਚ ਆਉਂਦਾ ਸੀ, ਵਾਹਿਗੁਰੂ ਜੀ ਸਾਡੇ 'ਤੇ ਵੀ ਮਿਹਰ ਕਰੋ, ਅਸੀਂ ਵੀ ਇੱਥੇ ਆ ਸਕੀਏ। ਅੱਜ ਵਾਹਿਗੁਰੂ ਜੀ ਨੇ ਮਿਹਰ ਕੀਤੀ ਹੈ, ਇੱਥੇ ਆਏ ਹਾਂ, ਮਨ ਨੂੰ ਬਹੁਤ ਸਕੂਨ ਮਿਲਿਆ, ਬਹੁਤ ਖੁਸ਼ੀ ਹੈ, ਬਹੁਤ ਵਧੀਆ ਲੱਗਿਆ। ਦੇਖੋ ਜੀ, ਕਿੰਨਾ ਖੁੱਲ੍ਹਾ ਡੁੱਲ੍ਹਾ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ ਪਈ ਹੈ। ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਉਹਦੇ ਵਿੱਚ ਹੀ ਮਿਊਜ਼ੀਅਮ ਬਣਿਆ ਜੀ, ਬਹੁਤ ਸੋਹਣਾ ਮਿਊਜ਼ੀਅਮ ਬਣਿਆ ਪਿਆ ਜੀ। ਇਹਦੇ ਵਿੱਚ ਜਿੰਨਾ ਵੀ ਆਪਣਾ ਸਿੱਖ ਇਤਿਹਾਸ ਹੈ, ਆਪਣੇ ਗੁਰੂ ਸਾਹਿਬਾਨਾਂ ਬਾਰੇ ਬਹੁਤ ਵਧੀਆ ਦਿਖਾਇਆ ਗਿਆ ਜੀ। ਹੁਣ ਆਪਾਂ ਆ ਗਏ ਜੀ ਲੰਗਰ ਹਾਲ ਵਿੱਚ। ਦੇਖੋ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ। ਤੁਸੀਂ ਸਫਾਈ ਦੇਖੋ ਲੰਗਰ ਹਾਲ ਦੀ, ਬਹੁਤ ਸਾਫ਼ ਸੁਥਰਾ, ਬਹੁਤ ਹੀ ਵਧੀਆ। ਚਾਹੇ ਤਾਂ ਇੰਡੀਆ ਵੱਲੋਂ ਸੰਗਤ ਆਵੇ, ਚਾਹੇ ਪਾਕਿਸਤਾਨ ਵੱਲੋਂ, ਇੱਥੇ ਲੰਗਰ ਜ਼ਰੂਰ ਛਕਦੇ ਆ, ਕਿਉਂਕਿ ਜਿੰਨਾ ਵੀ ਇੱਥੇ ਲੰਗਰ ਸਾਰਾ ਬਣਾਇਆ ਜਾਂਦਾ ਹੈ, ਸਾਰਾ ਲੰਗਰ ਜਿਹੜੇ ਗੁਰੂ ਸਾਹਿਬ ਜੀ ਦੇ ਖੇਤ ਹੈ, ਸਾਰਾ ਉੱਥੋਂ ਜੋ ਵੀ ਅਨਾਜ ਨਿਕਲਦਾ, ਸਾਰਾ ਉਹ ਯੂਜ਼ ਕਰਦੇ ਆ। ਬਹੁਤ ਬਰਕਤ ਹੈ ਜੀ ਲੰਗਰ ਵਿੱਚ। ਜਦੋਂ ਤੁਸੀਂ ਇੱਥੇ ਲੰਗਰ ਆ ਕੇ ਛਕੋਗੇ, ਤੁਸੀਂ ਮਹਿਸੂਸ ਕਰੋਗੇ ਵੀ ਜਿਹੜਾ ਇੱਥੇ ਦਾ ਟੇਸਟ ਹੈ, ਬਿਲਕੁਲ ਡਿਫਰੈਂਟ ਹੈ, ਬਹੁਤ ਆਨੰਦਮਈ। ਦੇਖੋ ਜੀ, ਆਪਣੇ ਪਾਕਿਸਤਾਨ ਵੀਰ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਲੰਗਰ ਤਿਆਰ ਕਰ ਰਹੇ ਹੈ ਜੀ।
Gurdwara kartarpur sahib ਜੀ ਦਾ ਲੰਗਰ ਸ਼ੁਕਰ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਨਾਨਕ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੁਸੀਂ ਜਿੰਨੇ ਵੀ ਸਾਰੇ ਆਲੇ ਦੁਆਲੇ ਖੇਤ ਦੇਖ ਰਹੇ ਹੋ, ਇਹ ਸਾਰੇ ਉਹ ਖੇਤ ਹੈ ਜਿੱਥੇ ਗੁਰੂ ਸਾਹਿਬ ਨੇ 18 ਸਾਲ ਖੇਤੀ ਕੀਤੀ ਸੀ। ਦੇਖੋ ਜੀ, ਅੱਜ ਵੀ ਕਿੰਨੀ ਹਰਿਆਵਲੀ ਹੈ ਉਰੇ। ਤੁਸੀਂ ਦੂਰ ਤੱਕ ਦੇਖ ਲਓ, ਖੇਤ ਹੀ ਖੇਤ ਹੈ। ਇਹ ਖੰਡਾ ਸਾਹਿਬ ਬਣਾਇਆ ਹੋਇਆ ਪਾਕਿਸਤਾਨ ਸਰਕਾਰ ਵੱਲੋਂ। ਇਹ ਸਰੋਵਰ ਸਾਹਿਬ ਆ ਗਿਆ ਜੀ ਇੱਥੇ ਦਾ। ਦੇਖੋ ਕਿੰਨਾ ਸਾਫ਼ ਸੁਥਰਾ ਸਰੋਵਰ ਹੈ, ਪਾਣੀ ਦੇਖੋ ਕਿੰਨਾ ਸਾਫ਼ ਸੁਥਰਾ। ਇੱਥੇ ਯਾਤਰੀ ਆ ਕੇ ਇਸ਼ਨਾਨ ਕਰਦੇ ਆ ਜੀ। ਵਾਹਿਗੁਰੂ, ਵਾਹਿਗੁਰੂ, ਸ਼ੁਕਰ। ਲੋ ਜੀ, ਹੁਣ ਆਪਾਂ ਆ ਗਏ ਇੱਥੇ ਦੇ ਬਾਜ਼ਾਰ ਵਿੱਚ। ਲੰਗਰ ਹਾਲ ਦੀ ਜਿਹੜੀ ਬਿਲਡਿੰਗ ਹੈ, ਉਹਦੀ ਬੈਕ ਸਾਈਡ ਤੇ ਬਿਲਕੁਲ ਨਾਲ ਬਾਜ਼ਾਰ ਬਣਿਆ ਪਿਆ ਜੀ। ਕੋਈ ਬਹੁਤ ਵੱਡਾ ਬਾਜ਼ਾਰ ਨਹੀਂ ਹੈ, ਛੋਟਾ ਬਾਜ਼ਾਰ ਹੈ। 10-15 ਦੁਕਾਨਾਂ ਬਣੀਆਂ, ਜਿਹਦੇ ਵਿੱਚ ਮੇਨ ਲੇਡੀ ਸੂਟਾਂ ਦੀਆਂ ਜ਼ਿਆਦਾ ਦੁਕਾਨਾਂ। ਆਓ ਅਸੀਂ ਵੀ ਘੁੰਮਦੇ, ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਬਾਜ਼ਾਰ। ਬਾਕੀ ਜੇ ਤੁਹਾਡੇ ਕੋਲ ਇੱਥੇ ਕਰੰਸੀ ਖਤਮ ਹੋ ਗਈ ਤਾਂ ਤੁਸੀਂ ਇੱਥੋਂ ਵੀ ਮਨੀ ਐਕਸਚੇਂਜ ਹੈਗਾ, ਬਾਜ਼ਾਰ ਦੇ ਵਿੱਚ ਹੀ ਬਣਿਆ ਹੋਇਆ, ਇੱਥੋਂ ਵੀ ਚੇਂਜ ਕਰਾ ਸਕਦੇ ਹੋ। ਤੇ ਜੇ ਤੁਸੀਂ ਇਹ ਵੈਸੇ ਤਾਂ ਇੰਡੀਅਨ ਰੁਪੀਸ ਵੀ ਚੱਲ ਜਾਂਦੇ ਆ, ਚਾਹੇ ਕਰੰਸੀ ਨਾ ਵੀ ਚੇਂਜ ਕਰਾਓ।
ਦੇਖੋ ਜੀ, ਜਿਵੇਂ ਆਪਣੇ ਇੰਡੀਆ ਵਿੱਚ ਚੱਲਦਾ ਬਾਰਗਨਿੰਗ, ਉਹ ਸਭ ਇੱਥੇ ਵੀ ਚੱਲਦਾ। ਉਹ ਤੁਹਾਨੂੰ ਆਪ ਕਰਨੀ ਪੈਣੀ ਹੈ, ਰੇਟ ਜ਼ਿਆਦਾ ਹੀ ਦੱਸਦੇ ਹੈ। ਲੋ ਜੀ, ਇਹ ਆ ਗਿਆ ਇੱਥੇ ਦਾ ਮਸ਼ਹੂਰ ਪਾਕਿਸਤਾਨ ਦਾ ਮੁਲਤਾਨ ਦਾ ਸੋਹਣ ਹਲਵਾ, ਜੋ ਕਿ ਆਪਾਂ ਕਹਿ ਲਈਏ ਵੀ ਢੋਡੇ ਵਰਗਾ ਹੀ ਟੇਸਟ ਹੈ, ਹੁੰਦਾ ਟੇਸਟੀ ਹੈ ਵੈਸੇ। ਲੋ ਜੀ, ਹੁਣ ਆਪਾਂ ਇਹ ਭਾਈ ਸਾਹਿਬ ਕੋਲ ਆ ਗਏ ਜੋ ਕਿ ਬਹੁਤ ਮਸ਼ਹੂਰ ਹੈ ਜੀ। ਇਹਨਾਂ ਦਾ ਸੋਹਣ ਹਲਵਾ ਬਹੁਤ ਮਸ਼ਹੂਰ ਹੈ। ਫਿਰ ਇਹਨਾਂ ਸਾਨੂੰ ਟੇਸਟ ਕਰਾਇਆ, ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਵਾਸਤੇ, ਸਭ ਵਾਸਤੇ ਪੈਕ ਕਰਾਇਆ ਪਾਕਿਸਤਾਨ ਦੀ ਸੌਗਾਤ ਸੋਹਣ ਹਲਵਾ।
ਪਾਕਿਸਤਾਨ ਦੀ ਫੇਮਸ ਸਪਰਾਈਟ। ਵਾਹ, ਬੜਾ ਜ਼ਬਰਦਸਤ ਟੇਸਟ ਹੈ।
ਇਹ ਛੋਟੀ ਜਿਹੀ ਬੋਤਲ 200 ਰੁਪਏ ਦੀ ਹੈ ਜੀ। ਮਾਰਕੀਟ 'ਚ ਹਜੇ ਕੰਸਟਰਕਸ਼ਨ ਦਾ ਕੰਮ ਵੀ ਹੋਰ ਵੀ ਚੱਲ ਰਿਹਾ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਦੁਕਾਨਾਂ ਖੁੱਲ੍ਹ ਜਾਣੀਆਂ।
ਆਓ ਜੀ, welcome to Pakistan. ਜੀ ਆਇਆਂ ਨੂੰ ਭੈਣ ਜੀ, ਤੁਸੀਂ ਅੱਗੇ ਹੋ ਕੇ ਬੈਠੋ। ਤੁਸੀਂ ਸਾਡੇ ਕੋਲ ਆਏ ਹੋ ਐਸਾ ਲੁਧਿਆਣੇ, ਪੰਜਾਬ, ਅੰਮ੍ਰਿਤਸਰ, ਹੁਸ਼ਿਆਰਪੁਰ, ਬਠਿੰਡੇ, ਜਲੰਧਰ ਵਾਲੇ ਇੱਥੇ ਪਹੁੰਚ ਚੁੱਕੇ ਨੇ ਸਾਡੇ ਕੋਲ ਇੰਜੋਏ ਕਰਨਾ। ਇਹ ਖਾਣ ਨੂੰ ਹਰ ਚੀਜ਼ ਹੈ ਸਾਡੇ ਕੋਲ ਅਵੇਲੇਬਲ ਹੈ। ਮਿਲਕ ਸ਼ੇਕ ਹੈ, ਬੋਤਲ ਹੈ, ਆਈਸਕ੍ਰੀਮ ਹੈ, ਕੁਲਫੀ ਹੈ।
ਇਹਨਾਂ ਦੀ ਕਰੰਸੀ ਦੀ ਵੈਲਿਊ ਘੱਟ ਹੈ, ਪਰ ਰੇਟ ਵੀ ਉਸ ਹਿਸਾਬ ਨਾਲ ਹੈ। ਦਹੀਂ ਭੱਲੇ 300 ਰੁਪਏ ਦੇ। ਇੱਥੇ ਦੇ ਫੇਮਸ ਦਹੀਂ ਭੱਲੇ ਖਾਣ ਲੱਗੇ ਆ ਜੀ। ਆਪਣੇ ਇੰਡੀਆ ਨਾਲੋਂ ਬਿਲਕੁਲ ਡਿਫਰੈਂਟ ਟੇਸਟ ਹੈ ਇਹਨਾਂ ਦਾ, ਬਿਲਕੁਲ ਡਿਫਰੈਂਟ ਟੇਸਟ ਹੋਊਗਾ, ਲੱਗਣਗੇ ਤੁਹਾਨੂੰ ਟੇਸਟੀ। ਬਾਕੀ ਬਾਈ ਜੀ ਗੱਲਾਂ ਬਹੁਤ ਵਧੀਆ ਮਾਰਦੇ ਆ, ਪੂਰਾ ਤੁਹਾਨੂੰ ਐਂਟਰਟੇਨਮੈਂਟ ਕਰਨਗੇ, ਸੋਹਣੀਆਂ ਜੁਗਤਾਂ ਸੁਣਾਉਣਗੇ, ਗੱਲਾਂ ਬਾਤਾਂ ਕਰਨਗੇ, ਤੁਸੀਂ ਸੁਣ ਹੀ ਲਿਓ ਜੀ।
ਪਾਕਿਸਤਾਨੀ ਚਾਟ ਖਾ ਰਹੇ। ਇਹ ਨਹੀਂ ਅਗਲੇ ਨੇ।
ਉਹ ਨਹੀਂ ਚੱਕਦੇ ਯਾਰ। ਆਹ ਬਾਬੇ ਕੀ ਗੁਰੂ ਨਾਨਕ ਘਰ ਜਿੰਨੇ ਵੀ ਆ ਰਹੇ ਨੇ ਨਾ ਸਾਰੀ ਸੰਗਤ, ਤੁਹਾਨੂੰ ਪਤਾ ਬਾਬੇ ਗੁਰੂ ਨਾਨਕ ਘਰ ਬੜਾ ਰੁਪਈਆ ਵਾ।
ਨਾ ਨਾ, ਉਹਦਾ ਠੀਕ ਆ,
ਹਰ ਸੰਗਤ ਪੈਸੇ ਖਰਚਦੀ ਹੈ, ਸਾਡੇ ਤੇ ਉਹਦੀ ਕਿਰਪਾ ਵਾ। ਠੀਕ ਹੈ, ਤੇ ਇਸ ਟਾਈਮ ਇਨਸ਼ਾਅੱਲਾ ਅਸੀਂ ਕੱਲ੍ਹ ਦੇ ਸ਼ਿਫਟ ਹੋ ਗਏ ਆ। ਇਹ ਯੂਕੇ ਕੈਫੇ ਨੂੰ ਨੰਬਰ 1 ਕੈਫੇ ਬਣਾ ਦੇਣਾ ਹੈ। ਕਿਉਂਕਿ ਮੈਡਮ ਕਲਿੰਟਨ।
ਫਿਰ ਸਾਨੂੰ ਇੱਥੇ ਇੱਕ ਪਾਕਿਸਤਾਨੀ ਫੈਮਿਲੀ ਮਿਲੀ ਜੋ ਕਿ ਲਾਹੌਰ ਤੋਂ ਆਏ ਸੀ। ਬਹੁਤ ਆਦਰ ਸਤਿਕਾਰ ਤੇ ਪਿਆਰ ਦਿੱਤਾ ਇਹਨਾਂ ਨੇ। ਜਿੰਨੀ ਖੁਸ਼ੀ ਇਹਨਾਂ ਨੂੰ ਹੋਈ, ਉਨੀ ਸਾਨੂੰ ਵੀ ਹੋਈ।
यहाँ के ही हैं, मर्दान के हैं, कोई रावलपिंडी के हैं। अच्छा, हाँ, यहाँ के ही हैं।
ਬੱਸ 'ਚ ਬੈਠ ਗਏ ਜੀ ਹੁਣ। ਹੁਣ ਇੰਡੀਆ ਵਾਪਸ ਜਾਣ ਦੀ ਤਿਆਰੀ ਹੈ ਜੀ। 4 ਵਜੇ ਤੱਕ ਸਾਰੀ ਸੰਗਤ ਵਾਪਸ ਆ ਜਾਂਦੀ ਹੈ ਜੀ। ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ ਜੀ, ਬਹੁਤ ਵਧੀਆ ਦਰਸ਼ਨ ਹੋ ਗਏ ਜੀ। ਬਾਹਰੋਂ ਦੇਖ ਕੇ ਤੁਸੀਂ ਕੋਈ ਹਿਸਾਬ ਲਾ ਹੀ ਨਹੀਂ ਸਕਦੇ ਹੈਗੇ ਵੀ ਇੰਡੀਆ ਕਿ ਪਾਕਿਸਤਾਨ। ਰਾਵੀ ਨਦੀ ਆ ਗਈ ਜੀ। ਉਹੀ ਖੁੱਲ੍ਹੇ ਡੁੱਲੇ ਖੇਤ ਹੈ ਸਾਰੇ, ਇੱਕੋ ਬੋਲੀ ਹੈ, ਇੱਕੋ ਸੱਭਿਆਚਾਰ ਹੈ, ਸਭ ਕੁਝ ਸੇਮ ਹੈ ਜੀ। ਬਸ ਦੇਸ਼ਾਂ ਦਾ ਨਾਮ ਹੋ ਗਿਆ ਇੰਡੀਆ ਪਾਕਿਸਤਾਨ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਦੋਂ ਵੀ ਤੁਸੀਂ ਪਾਕਿਸਤਾਨ ਵਾਸਤੇ ਔਨਲਾਈਨ ਅਪਲਾਈ ਕਰਨਾ ਹੈ ਤਾਂ ਤੁਹਾਨੂੰ 15 ਦਿਨ ਪਹਿਲਾਂ ਅਪਲਾਈ ਕਰਨਾ ਪੈਣਾ। ਉਸ ਤੋਂ ਬਾਅਦ ਤੁਹਾਡੀ ਪੁਲਿਸ ਵੈਰੀਫਿਕੇਸ਼ਨ ਹੋਊਗੀ, ਫਿਰ ETA farm ਆਊ। ਪਾਕਿਸਤਾਨ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ ਜੀ। ਇੰਡੀਆ ਐਂਟਰੀ ਹੋ ਗਈ ਜੀ ਆਪਣੀ। ਗੁਰੂ ਮਹਾਰਾਜ ਨੇ ਬਹੁਤ ਸੋਹਣੇ ਦਰਸ਼ਨ ਕਰਾਤੇ ਜੀ।
ਇੰਡੀਆ ਐਂਟਰੀ ਕਰਨ ਤੋਂ ਬਾਅਦ ਹੀ ਨਾਲ ਹੀ ਤੁਹਾਡੇ ETA form ਤੇ ਪਾਸਪੋਰਟ ਬਾਰਡਰ ਤੇ ਚੈੱਕ ਹੋਣਗੇ। ਫਿਰ ਤੁਸੀਂ ਇਲੈਕਟ੍ਰਿਕ ਵਹੀਕਲ ਤੇ ਬਹਿ ਕੇ ਇੰਡੀਅਨ ਇਮੀਗ੍ਰੇਸ਼ਨ ਵੱਲ ਜਾਓਗੇ, ਜਿੱਥੇ ਸਾਰੀ ਤੁਹਾਡੀ ਚੈਕਿੰਗ ਹੋਊਗੀ। ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਦਾ, ਜਿਹੜੀ ਤੁਸੀਂ ਉੱਥੋਂ ਪਾਕਿਸਤਾਨ ਕਰੰਸੀ ਲਓਗੇ, ਤੁਸੀਂ ਉੱਥੇ ਐਕਸਚੇਂਜ ਕਰਾ ਕੇ ਆਣੀ ਹੈ, ਇੰਡੀਆ ਲੈ ਕੇ ਆਣੀ ਹੈ, ਉਹ ਬਿਲਕੁਲ ਵੀ ਅਲਾਊਡ ਨਹੀਂ ਹੈਗਾ ਜੀ। ਇਹ ਸੀ ਜੀ ਸਾਡਾ ਪਾਕਿਸਤਾਨ ਦਾ ਸਫ਼ਰ। ਮੈਂ ਉਮੀਦ ਕਰਦਾ ਤੁਹਾਨੂੰ ਇਹ ਚੰਗਾ ਲੱਗਿਆ ਹੋਵੇਗਾ। ਜੇ ਤੁਹਾਨੂੰ ਕੁਛ ਵੀ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਫਿਰ ਮਿਲਾਂਗੇ। ਧੰਨਵਾਦ, ਰੱਬ ਰਾਖਾ।